ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਬਣਾਵਾਂਗੇ ਰੋਟੀ ਤੋਂ ਮਿਲਕ ਕੇਕ। ਬਹੁਤ ਹੀ ਵਧੀਆ ਮਠਿਆਈ ਬਣ ਕੇ ਤਿਆਰ ਹੁੰਦੀ ਹੈ। ਇਸ ਤਰ੍ਹਾਂ ਆਪਣੇ ਘਰ ਵਿੱਚ ਰੋਟੀ ਬਚ ਹੀ ਜਾਂਦੀ ਹੈ ਸ਼ਾਮ ਨੂੰ, ਸਵੇਰ ਨੂੰ, ਤੇ ਇਸ ਤਰ੍ਹਾਂ ਇਹਨੂੰ ਆਪਣਾ ਵੇਸਟ ਨਹੀਂ ਕਰਨਾ ਚਾਹੀਦਾ। ਛੋਟੀਆਂ ਛੋਟੀਆਂ ਇਹਦੀਆਂ ਆਪਾਂ ਬੁਰਕੀਆਂ ਕਰਕੇ ਇਸ ਤਰ੍ਹਾਂ ਪੀਸ ਕੇ ਪਾਊਡਰ ਬਣਾ ਕੇ ਤਿਆਰ ਕਰ ਲਿਆ ਏ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨੂੰ ਕੜਾਹੀ 'ਚ ਪਾ ਕੇ ਥੋੜ੍ਹਾ ਜਿਹਾ ਰੋਸਟ ਕਰਾਂਗੇ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ ਹੈ। ਹੁਣ ਇਹਦੇ ਵਿੱਚ ਆਪਾਂ ਜਿਹੜਾ ਰੋਟੀਆਂ ਦਾ ਪਾਊਡਰ ਬਣਾਇਆ ਇਹ ਪਾ ਦੇਵਾਂਗੇ। ਗੈਸ ਆਪਾਂ ਸਲੋ ਰੱਖਾਂਗੇ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ। ਰੋਟੀਆਂ ਦੇ ਪਾਊਡਰ ਨੂੰ ਆਪਾਂ ਪੰਜ ਮਿੰਟ ਵਾਸਤੇ ਭੁੰਨ ਲਿਆ ਏ। ਹੁਣ ਇੱਕ ਕੜਛੀ ਆਪਣੇ ਕੋਲ ਨਾਰੀਅਲ ਦਾ ਬਰਾਦਾ ਏ, ਇਹਨੂੰ ਵੀ ਆਪਾਂ ਪਾ ਕੇ ਦੋ ਮਿੰਟ ਵਾਸਤੇ ਭੁੰਨ ਲਵਾਂਗੇ। ਇਸ ਤਰ੍ਹਾਂ ਕਰਕੇ ਇਹਦਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਜਾਊਗਾ ਰੋਟੀਆਂ ਦਾ, ਫਿਰ ਇਹਨੂੰ ਆਪਾਂ ਥੱਲੇ ਲਾਹ ਲਵਾਂਗੇ। ਇੱਕ ਚਮਚਾ ਆਪਾਂ ਭਰ ਕੇ ਘਿਓ ਦਾ ਪਾ ਦੇਵਾਂਗੇ। ਇੱਕ ਮਿੰਟ ਵਾਸਤੇ ਇਹਨੂੰ ਆਪਾਂ ਘਿਓ 'ਚ ਚੰਗੀ ਤਰ੍ਹਾਂ ਮਿਕਸ ਕਰਕੇ ਭੁੰਨਾਂਗੇ। ਰੋਟੀ ਦੇ ਪਾਊਡਰ ਨੂੰ ਪੀਸ ਕੇ ਆਪਾਂ ਇਸ ਤਰ੍ਹਾਂ ਹਲਕਾ ਜਿਹਾ ਬਰਾਊਨ ਕਰ ਲਿਆ ਏ। ਹੁਣ ਇਹਨੂੰ ਆਪਾਂ ਠੰਡਾ ਕਰਕੇ ਇੱਕ ਵਾਰ ਮਿਕਸੀ ਜੱਗ 'ਚ ਪਾ ਕੇ ਫੇਰ ਇੱਕ ਵਾਰੀ ਪੀਸਾਂਗੇ। ਇੱਦਾਂ ਕਰਨ ਦੇ ਨਾਲ ਮਿਲਕ ਕੇਕ ਬਹੁਤ ਵਧੀਆ ਦਾਣੇਦਾਰ ਬਣਦਾ ਏ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲੈਂਦੇ ਹਾਂ। ਪੌਣਾ ਕੱਪ ਆਪਾਂ ਚੀਨੀ ਦਾ ਲਿਆ ਏ। ਚੀਨੀ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲਵਾਂਗੇ। ਪਾਣੀ ਆਪਾਂ ਇਹਦੇ ਵਿੱਚ ਨਹੀਂ ਪਾਉਣਾ। ਚੀਨੀ ਨੂੰ ਆਪਾਂ ਮੈਲਟ ਕਰਕੇ ਕਲਰ ਇਹਦਾ ਚੇਂਜ ਕਰ ਲਵਾਂਗੇ। ਚੀਨੀ ਆਪਣੀ ਮੈਲਟ ਹੋਣਾ ਸ਼ੁਰੂ ਹੋ ਗਈ ਆ। ਚੀਨੀ ਦਾ ਆਪਾਂ ਥੋੜ੍ਹਾ ਜਿਹਾ ਕਲਰ ਚੇਂਜ ਕਰ ਲੈਂਦੇ ਆ। ਥੋੜ੍ਹਾ ਜਿਹਾ ਆਪਾਂ ਚੀਨੀ ਨੂੰ ਬਰਾਊਨ ਕਰ ਲਵਾਂਗੇ।
ਚੀਨੀ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਿਆ ਹੈ, ਮੈਲਟ ਕਰ ਲਿਆ ਹੈ। ਹੁਣ ਆਪਾਂ ਫੁੱਲ ਕਰੀਮ ਮਲਾਈਦਾਰ ਦੁੱਧ ਲਿਆ ਇੱਕ ਕੱਪ ਭਰ ਕੇ, ਇਹ ਪਾ ਲਵਾਂਗੇ। ਚੀਨੀ ਤੇ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਮੇਲਟ ਕਰਕੇ ਚੰਗੀ ਤਰ੍ਹਾਂ ਰਿੰਨ ਲੈਂਦੇ ਆ, ਪਕਾ ਲੈਂਦੇ ਆ। ਚੀਨੀ ਤੇ ਦੁੱਧ ਨੂੰ ਆਪਾਂ ਗਾੜ੍ਹਾ ਕਰ ਲਿਆ ਹੈ। ਹੁਣ ਆਪਾਂ ਥੋੜ੍ਹਾ ਜਿਹਾ ਇੱਥੇ ਦੋ ਬੂੰਦਾਂ ਨਿੰਬੂ ਦਾ ਰਸ ਪਾ ਦੇਵਾਂਗੇ। ਇਸ ਤਰ੍ਹਾਂ ਆਪਣਾ ਦੁੱਧ ਫਟ ਜਾਊਗਾ, ਮਠਿਆਈ ਬਹੁਤ ਦਾਣੇਦਾਰ ਜਿਹੀ ਬਣ ਕੇ ਤਿਆਰ ਹੋਊਗੀ। ਦੋ ਚਮਚ ਆਪਾਂ ਸੂਜੀ ਦੇ ਪਾ ਦੇਵਾਂਗੇ। ਸੂਜੀ ਵੀ ਆਪਣੀ ਨਾਲ ਹੀ ਦੁੱਧ ਦੇ ਵਿੱਚ ਪੱਕ ਜੂਗੀ, ਫੁੱਲ ਜੂਗੀ। ਸੂਜੀ ਪਾਉਣ ਦੇ ਨਾਲ ਵੀ ਮਿਲਕ ਕੇਕ ਬਹੁਤ ਵਧੀਆ ਦਾਣੇਦਾਰ ਬਣਦਾ ਹੈ। ਸੂਜੀ ਨੂੰ ਆਪਾਂ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਪਕਾ ਲਿਆ ਹੈ। ਹੁਣ ਆਪਾਂ ਜਿਹੜਾ ਰੋਟੀਆਂ ਦਾ ਪਾਊਡਰ ਬਣਾਇਆ ਸੀ, ਉਹ ਪਾ ਦੇਵਾਂਗੇ। ਰੋਟੀਆਂ ਨੂੰ ਆਪਾਂ ਰੋਸਟ ਕਰਕੇ ਦੁਬਾਰਾ ਫੇਰ ਪੀਸ ਲਿਆ ਸੀ। ਤਿੰਨ ਚਾਰ ਆਪਾਂ ਇਹਦੇ ਵਿੱਚ ਲਾਚੀਆਂ ਪਾ ਕੇ ਲਾਚੀਆਂ ਨੂੰ ਵੀ ਨਾਲ ਹੀ ਪੀਸ ਲਿਆ ਸੀ, ਛੋਟੀ ਲਾਚੀ। ਰੋਟੀ ਦੇ ਪਾਊਡਰ ਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਵਾਂਗੇ। ਰੋਟੀਆਂ ਦੇ ਪਾਊਡਰ ਨੂੰ ਆਪਾਂ ਚੰਗੀ ਤਰ੍ਹਾਂ ਦੁੱਧ ਚੀਨੀ 'ਚ ਮਿਕਸ ਕਰ ਲਿਆ ਹੈ। ਹੁਣ ਆਪਾਂ ਇੱਥੇ ਦੋ ਚਮਚ ਭਰ ਕੇ ਘਿਓ ਦੇ ਪਾ ਦੇਵਾਂਗੇ। ਬਹੁਤ ਹੀ ਵਧੀਆ ਇਸ ਤਰ੍ਹਾਂ ਵਿੱਚ ਘਿਓ ਦਾ ਟੇਸਟ ਆਉਂਦਾ ਹੈ, ਆਪਣੀ ਮਠਿਆਈ ਤੇ ਵੀ ਬਹੁਤ ਵਧੀਆ ਸ਼ਾਈਨਿੰਗ ਆਉਂਦੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਸਾਰੇ ਮਿਸ਼ਰਣ ਨੂੰ ਆਪਾਂ ਚੰਗੀ ਤਰ੍ਹਾਂ ਠੰਡਾ ਕਰ ਲਿਆ ਹੈ। ਹੁਣ ਆਪਾਂ ਇਹਨੂੰ ਸੈੱਟ ਕਰਨ ਵਾਸਤੇ ਪਲੇਟ 'ਚ ਜਾਂ ਥਾਲੀ 'ਚ ਕੱਢ ਲੈਂਦੇ ਹਾਂ। ਜੇ ਤੁਹਾਡੇ ਕੋਲ ਟਰੇ ਹੈਗੀ ਹੈ ਤਾਂ ਟਰੇ ਨੂੰ ਤੁਸੀਂ ਬਟਰ ਪੇਪਰ ਲਾ ਕੇ ਉਹ 'ਚ ਵੀ ਸੈੱਟ ਕਰ ਸਕਦੇ ਜੇ। ਨਹੀਂ ਹੈਗੀ ਤਾਂ ਆਪਾਂ ਇਸ ਤਰ੍ਹਾਂ ਥਾਲੀ ਨੂੰ ਘਿਓ ਲਾ ਕੇ ਗਲੀਸ ਕਰਕੇ ਇਹਦੇ ਵਿੱਚ ਵੀ ਆਪਾਂ ਇਹਨੂੰ ਸੈੱਟ ਕਰ ਸਕਦੇ ਹਾਂ। ਸਾਰੇ ਮਿਸ਼ਰਣ ਨੂੰ ਆਪਾਂ ਇਸ ਤਰ੍ਹਾਂ ਥਾਲੀ ਦੇ ਵਿੱਚ ਕੱਢ ਲਵਾਂਗੇ।
ਸਾਰੇ ਮਿਸ਼ਰਣ ਨੂੰ ਥਾਲੀ ਦੇ ਵਿੱਚ ਪਾ ਕੇ ਜੀ ਆਪਾਂ ਇਸ ਤਰ੍ਹਾਂ ਸੈੱਟ ਕਰ ਦਿੱਤਾ ਹੈ। ਹੁਣ ਇਹਨੂੰ ਆਪਾਂ ਅੱਧੇ ਘੰਟੇ ਵਾਸਤੇ ਫਰਿੱਜ 'ਚ ਰੱਖ ਦਿੰਨੇ ਆ। ਬਾਅਦ ਵਿੱਚ ਆਪਾਂ ਇਹਦੇ ਪੀਸ ਕਰਾਂਗੇ। ਕੇਕ ਆਪਣਾ ਸੈੱਟ ਹੋ ਗਿਆ, ਹੁਣ ਆਪਾਂ ਕੱਟ ਕਰ ਲਵਾਂਗੇ। ਪੀਸ ਤੁਸੀਂ ਕਿਸੇ ਵੀ ਸ਼ੇਪ ਦੇ ਵਿੱਚ ਕੱਟ ਸਕਦੇ ਜੇ। ਮਿਲਕ ਕੇਕ ਜੀ ਆਪਣਾ ਬਣ ਕੇ ਤਿਆਰ ਆ, ਬਹੁਤ ਹੀ ਸਵਾਦ ਬਣਿਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾ ਕੇ ਖਾਇਓ। ਵੀਡੀਓ ਪਸੰਦ ਆਈ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ, ਮਿਲਾਂਗੇ ਅਗਲੀ ਵੀਡੀਓ 'ਚ।